ਤਾਂ ਵੀਡੀਓ ਵਿੱਚ ਚਲੇਗਾ ਕਿ ਟੁਕੜਾ ਕੀ ਕਹਿਣਾ ਚਾਹੁੰਦਾ ਮੈਂ ਤਾਂ ਬੀਜੇਪੀ ਦੇ ਹੈਰਾਨ ਆ ਜਿਹੜੇ ਅਜੇ ਪੱਦੇ ਲਈ ਜਾਂਦੇ ਤੁਸੀਂ ਗੱਲ ਸਮਝੇ ਨੂ ਜਿਹਨੂੰ ਕੋ ਲੁਧਿਆਣੇ ਵਾਲਾ ਪੁੱਛਦਾ ਨਹੀਂ ਵੇਟ ਕਰ ਰਹੇ ਸੀ ਕਿ ਆਜ ਆਈ ਤੇ ਫਿਰ ਅਸੀਂ ਦੱਸਾਵਾਂਗੇ ਸਬਕ ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜਾਊਗਾ ਉਹੀ کہہ ਰਹੇ ਨੇ ਜਿਹੜੀਆਂ ਨੈਸ਼ਨਲ ਪਾਰਟੀਆਂ ਆ ਉੱਥੇ ਬੈਠੇ ਲੀਡਰ ਸੋਚਦੇ ਆ ਕਿ ਆ ਬੜੀ ਚੀਜ਼ ਐ ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਵਿੱਚੋਂ ਬੰਦੇ ਦੀ ਕੀ ਕਦਰ ਐ ਉਹ ਕੁਛ ਜਿਹੜੀ ਨੈਸ਼ਨਲ ਪਾਰਟੀਆਂ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ ਉਹ ਹੋ ਜਾਂਦੇ ਬਿੱਟੂ ਉਹ ਬੱਟਾ ਲੈ ਲਓ ਇਹਨੂੰ ਇੱਥੇ ਭੇਜ ਦਿਓ ਕੈਪਟਨ ਸਾਹਿਬ ਬਾਹੋਂ ਇਹਨਾਂ ਨੂੰ ਬਠਿੰਡਰ ਭੇਜ ਦਿਓ ਬਾਅਦ ਪਤਾ ਲੱਗੂ ਜਦੋਂ ਸਾਰਿਆਂ ਦੀ ਜਬਾਨ ਤਾਂ ਜਬਤ ਹੋ ਗਈ ਦਿੱਲੀ ਦੀਆਂ ਜਿਹੜੇ ਨੈਸ਼ਨਲ ਪਾਰਟੀਆਂ ਐ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਐ ਕਬਜ਼ਾ ਕਰਨ ਵਾਸਤੇ ਆਉਂਦੀਆਂ ਐ ਲੁੱਟਣ ਵਾਸਤੇ ਆਉਂਦੀਆਂ ਐ ਸੇਵਾ ਕਰਨ ਵਾਸਤੇ ਨਹੀਂ ਦੇ ਲਈ ਜਿੱਤਣ ਵਾਸਤੇ ਨਹੀਂ ਉਹਨਾਂ ਵਾਸਤੇ ਜਿਵੇਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਦੇਸ਼ ਵਿੱਚ ਆਈ ਸੀ ਕੋਈ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਨਹੀਂ ਦੇਸ਼ ਤੋਂ ਲੁੱਟਣ ਵਾਸਤੇ ਆਈ ਸੀ ਦੇਸ਼ ਦਾ ਖਜ਼ਾਨਾ ਖਤਮ ਕਰਨ ਵਾਸਤੇ ਆਈ ਸੀ ਕੋਈ ਰੋਲ ਅਸਾਰੀਆਂ ਨੈਸ਼ਨਲ ਪਾਰਟੀਆਂ ਨੇ ਅਕਾਲੀ ਦਲ ਜੋ ਕੱਲੀ ਆਪਣੀ ਪੰਜਾਬ ਦੀ ਕੌਮ ਦੀ ਪੰਥ ਦੀ ਪੰਜਾਬੀਆਂ ਦੀ ਨਮਾਇਤਾ ਜੱਥੇਬੰਦੀ ਹੈ ਉਹਦੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ ਅਸੀਂ ਤੁਹਾਡੇ ਆਂ ਤੁਹਾਡੇ ਦੁੱਖ ਸੁੱਖ ਦੇ ਸਾਥੀ ਆਂ ਤੁਹਾਡੇ ਵਿੱਚੋਂ ਹੀ ਅਸੀਂ ਨਿਕਲੇ ਆਂ ਤੇ ਫੈਸਲੇ ਪੰਜਾਬ ਦੇ ਜੋ ਹੱਕ ਦੀ ਕਰਨਾ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਫੈਸਲੇ ਕਰਦੀਆਂ ਜੋ ਉਹਨਾਂ ਦੇ ਹੁਕਮਰਾਨ ਕਹਿੰਦੇ ਆਂ ਐਸ ਕਰਕੇ ਜੋ ਹਾਲਾਤ ਪੰਜਾਬ ਦੇ ਅੱਜ ਹੈ ਅੱਜ ਗੈਂਗਸਟਰ ਪੰਜਾਬ ਚ ਦਾ ਅਖਰ ਰਿਹਾ ਹੈ ਲੁੱਟ ਕੋਈ ਕੋਈ ਹਟਕਤੀਆਂ ਮੈਨੂੰ ਲੱਗਦਾ ਅੱਤੇ ਲੁਹਾਣੇ ਨੇ ਫਰੋਕੀਆਂ ਦਿੱਤੀਆਂ ਪੁਲਸ ਨਾਂ ਦੀ ਕੋਈ ਚੀਜ਼ ਨਹੀਂ ਨਸ਼ਾ ਕਰ ਕਰ ਫਲਾਲ ਦਿੱਤਾ ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਰ ਕਰੂੰਗਾ ਪੰਜਾਬ ਵਿੱਚ ਸ਼ੋਮੀ ਖਾਲੀਗਲ ਦੇ ਰਾਜ ਆਉਣ ਤੇ ਇੱਕ ਗੈਂਗਸਟਰ ਮਿਲੂਗਾ ਪੰਜਾਬ ਤੋਂ ਮੈਂ ਤੁਹਾਨੂੰ ਅੱਜ ਦੱਸਦਾ ਨਾ ਉਹਨਾਂ ਦੇ ਇਸ ਮੱਥਰ ਕਰਨਗੇ ਪੰਜਾਬ ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਵਾਪਸ ਲੈ ਕੇ ਆਵਾਂਗੇ ਨਾਲੇ ਨਸ਼ੇ ਖਤਮ ਕਰਨੇ ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ 1 ਪ੍ਰਾਇਰਟੀ ਹੈ ਦੇਖੋ ਪੰਜਾਬ ਬਹੁਤ ਪਿੱਛੇ ਚਲੇ ਗਿਆ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਪੰਜਾਬ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਤੁਸੀਂ ਸਾਰੇ ਲੁਧਿਆਣੇ ਵਾਲਿਆ ਮੀਡੀਆ ਇੱਥੇ ਬੈਠਾ ਹੈ ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ ਹੈ ਭਾਵੇਂ ਕੋਈ ਓਵਰਬ੍ਰਿਜ ਬਣਿਆ ਹੈ ਭਾਵੇਂ ਕੋਈ ਸੜਕਾਂ ਬਣੀਆਂ ਭਾਵੇਂ ਸੀਵਰੇਜ ਪਿਆ ਹੈ ਭਾਵੇਂ ਬਿਊਟੀਫਿਕੇਸ਼ਨ ਹੋਈ ਹੈ ਇੱਕ ਇੱਕ ਚੀਜ਼ ਕੱਲੀ ਸ਼ਰੋਮਣੀ ਕਾਲੀਦਲ ਨੇ ਬਣਾਈ ਹੈ ਇੱਕ ਵੀ 10 ਸਾਲ ਕੈਪਟਨ ਅਮਰਿੰਦਰ ਸਿੰਘ ਜੀ ਰਾਜ ਰਿਹਾ ਹੈ ਆ 3 ਸਾਲਾ ਠੱਗਾਂ ਦਾ ਰਾਜ ਹੈ ਝੜੂ ਵਾਲਿਆਂ ਦਾ ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇਟ ਲਾਈ ਹੋਏ ਲਾਉਣੀ ਕੀ ਸੀ ਬਰਬਾਦ ਕਰਤਾ ਪੰਜਾਬ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ ਹੈ ਜੇ ਆਪਾਂ ਨਾ ਇਕੱਠੇ ਹੋਏ ਨਾ ਆਪਣੀ ਇੱਕ ਪਾਰਟੀ ਨੂੰ ਤਗੜਾ ਕੀਤਾ ਆਪਣੀਆਂ ਆਗਲੀਆਂ ਪੀੜ੍ਹੀਆਂ ਨੂੰ ਜਵਾਬ ਪੱਕੀ ਦੇਵਾਂਗੇ ਆ ਜਿਹੜੇ ਲੋਕ ਹੈ ਆ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ ਠੱਗੀ ਮਾਰ ਲੈਂਦੇ ਐ ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਐ ਉਹਦੇ ਉਲਟ ਹੁੰਦੇ ਐ ਸੋ ਮੈਂ ਅੱਜ ਫਿਰ ਤੋਂ ਗਰਚਾ ਪ੍ਰਵਾਦ ਨੂੰ ਤੇ ਉਹਨਾਂ ਸਾਰੇ ਸਮੂਚੀ ਟੀਮ ਦਾ ਪਾਰਟੀ ਜੀ ਆਂਗਣ ਉਹ ਦੇਖ ਰਹਾ ਹੈਗਾ ਕਿੰਨੇ ਇਲੈਕਸ਼ਨ ਲੱਗ ਸਕਦੇ ਨੇ ਯਾਰ ਆਹ ਸਾਰੇ ਅਖਬਾਰਾਂ ਦੀ ਨਾ ਤੁਸੀਂ ਕਹਾਣੀਆਂ ਇੰਨੀਆਂ ਬਣਾ ਲੈਂਦੇ ਹੋ ਰੋਜ਼ ਬਣਾ ਲੈਂਦੇ ਹੋ ਹਾਂਜੀ ਮੁੱਲਾਪੁਰੀ ਸਾਹਿਬ ਮੈਨੂੰ ਲੱਗਦਾ ਮੁੱਲਾਪੁਰੀ ਸਾਹਿਬ ਅਡਰੈਸ ਕਰਕੇ ਸਾਰਿਆਂ ਨੂੰ ਕੀ ਅੱਜ ਦੀ ਤਾਜ਼ਾ ਖਬਰ ਕਿਹੜੀ ਹੈ ਹੈ ਜਿਹੜਾ ਗੱਲ ਹੋ ਰਹੀ ਹੈ ਕਿ ਮੈਂ ਭਾਜਪਾ ਤੇ ਜਾ ਰਹੇ ਲੋਕ ਵੀ ਬੱਡੇ ਬੱਡੇ ਉਹਨਾਂ ਟਾਈਮ ਰੇਟ ਕੀ ਕਹਿਣਾ ਚਾਹੁੰਦੇ ਹਾਂ ਜੀ ਮੈਂ ਤਾਂ ਬੀਜੇਪੀ ਦੇ ਹੈਰਾਨ ਆ ਜਿਹੜੇ ਅਜੇ ਪੱਦੇ ਲਈ ਜਾਂਦੇ ਤੁਸੀਂ ਗੱਲ ਸਮਝੇ ਨੂ ਜਿਹਨੂੰ ਕੋ ਲੁਧਿਆਣੇ ਵਾਲਾ ਪੁੱਛਦਾ ਨਹੀਂ ਵੇਟ ਕਰ ਰੇ ਸੀ ਕਿ ਆ ਜਾਈ ਤੇ ਫਿਰ ਅਸੀਂ ਦੱਸਾਵਾਂਗੇ ਸਬਕ ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜਾਊਗਾ ਉਹੀ ਕੇ ਰਹਿਣਾ ਜਿਹੜੀਆਂ ਨੈਸ਼ਨਲ ਪਾਰਟੀਆਂ ਆ ਉੱਥੇ ਬੈਠੇ ਲੀਡਰ ਸੋਚਦੇ ਆ ਕਿ ਆ ਬੜੀ ਚੀਜ਼ ਐ ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਵਿੱਚੋਂ ਬੰਦੇ ਦੀ ਕੀ ਕਦਰ ਐ ਉਹ ਪੁੱਛ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ ਉਹ ਸੋਚਦੇ ਬਿੱਟੂ ਉਹ ਵੱਡਾ ਲੈ ਲਓ ਇਹਨੂੰ ਇੱਥੇ ਭੇਜ ਦਿਓ ਕੈਪਟਨ ਸਾਹਿਬ ਬਾਹੋਂ ਇਹਨਾਂ ਨੂੰ ਖੇਤਰ ਭੇਜ ਦਿਓ ਬਾਅਦ ਪਤਾ ਲੱਗੂ ਜਦੋਂ ਸਾਰਿਆਂ ਦੀ ਜਬਾਨ ਦਾ ਜਬਤ ਹੋਈ ਸਰ ਜੀ ਕਾਲੀਦਾਨ ਕੱਦ ਤੱਕ ਅਪਣੀ ਜਿਹੜੀਆਂ ਸੀ ਕਾਰਡ ਰੱਖੋ ਬਹੁਤ ਜਲਦੀ ਬਾਜਤ ਅੱਛਾ ਸਰ ਸਰ ਲਗਾਤਾਰ ਸਰਕਾਰ ਲੈ ਰਹੀ ਹੈ ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰ ਦਿੱਤੀ ਉਸ ਤੋਂ ਬਾਅਦ ਨੋਟੀਫਿਕੇਸ਼ਨ ਕੈਂਸਲ ਕਰਤਾ ਜੀ ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਹੈ ਝੜੂ ਵਾਲੀ ਪਾਰਟੀ ਆ ਸਾਰਾ ਹੀ ਇਸ਼ਾਰੇ ਤੇ ਹੁਣ ਉਹ ਡਰਦਾ ਹੈ ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਵਾਂਗੂ ਮੈਨੂੰ ਨਾ ਅੰਦਰ ਕੀਤਾ ਜਾਏ ਹੁਣ ਕੀ ਕੀਤਾ ਜੋ ਉੱਤੋਂ ਹੁਕਮ ਆ ਰਿਹਾ ਹੈ ਕੋਈ ਮੰਨ ਰਿਹਾ ਹੈ ਪ੍ਰਾਈਵੇਟਾਈਜ਼ ਕਰਨਾ ਹਾਂਜੀ ਕਰਦਣਾ ਬਾਰਡਰ ਤੇ ਰੋਕ ਲੋ ਰੋਕਣਾ ਇੱਥੇ ਜੋ ਇੱਥੇ ਜੋ ਕੁਝ ਕਰਾਉਣਾ ਕਰਾਈ ਜਾਂਦੇ ਆ ਭਗਵੰਤ ਮਾਨ ਤਾਂ ਘਰੇ ਬੈਠਾ ਉਹ ਤਾਂ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ ਤੂੰ ਨਾ ਵੀ ਆ ਤਾਂ ਹੁਣ ਹੁਣ ਆ ਤਾਂ ਹੁਣ ਘਟਕੁਟ ਵੀ ਬਣ ਕੇ ਰਹਿ ਗਿਆ ਵੀ ਟੀ ਬਣ ਗਈ ਸਰ ਪੰਜਾਬ ਬਚਾਓ ਜਰੂਰੀ ਹੈ ਕਿੰਦੀ ਵਿੱਚ ਕਾਂਗਰਸ ਦਾ ਫੋਰਸ ਟੰਡਣਾ ਇਕ ਤੇ ਨਮਸਕਾਰ ਹੈ ਅੱਜ ਗਵਰਨਰ ਨੂੰ ਮੰਗਮਤਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ ਉਹ ਕਹਿੰਦੇ ਉੱਥੇ ਥਾਣਾ ਲਾ ਰਹੇ ਨੇ ਉੱਥੇ ਮੈਂ ਉਹੀ کہہ ਰਿਹਾ ਦੋ ਚੋਰ ਇਕੱਠੇ ਹੋਏ ਆ ਸ਼ਰਾਬ ਕੋਟਾਲਾ ਜੋ ਪੰਜਾਬ 'ਚ ਹੈ ਉਹ ਦਿੱਲੀ ਵਾਲੇ ਤੋਂ ਵੱਡਾ ਕੋਟਾਲਾ ਹੈ ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ ਉਹੀ ਆਰਕੀਟੈਕਟ ਹੈ ਦਾ ਪੰਜਾਬ ਦਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਗਵਰਨਰ ਦੇ ਕੋਲ ਗਏ ਕੇ ਸੁਆਸਤੀ ਨੂੰ ਉੱਥੇ ਜਾਂ ਜੇ ਕੇਜਰੀਵਾਲ ਨੂੰ ਕਰ ਟੂ ਬਚਾਉਣ ਦੀ ਗੱਲ ਕਰਦੇ ਹੋ ਜੇ ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਕੁਟਾਲਾ ਉਹ ਸੇਮ ਉਹ ਤੋਂ ਵੱਡਾ ਕੁਟਾਲਾ ਇੱਥੇ ਆ ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ ਉਹੀ ਪਾਲਿਸੀ ਉੱਥੇ ਹੈ ਵਾਟ ਟੂ ਵਾਟ ਹੈ ਪਾਲਿਸੀ ਇੱਥੇ ਆ ਡਰਾਮੇ ਆ ਸਾਰੇ ਇਕੱਠੇ ਆ ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਬਚਾਈਏ ਆਪਣੀ ਖੇਤੀ ਪਾਰਟੀ ਤਗੜਾ